ਆਪਾਂ ਸਾਰੇ ਜਾਣਦੇ ਆ ਕਿ ਆਪਾਂ ਕੱਲ ਇੱਕ ਮੌਕ ਡ੍ਰਿਲ ਜਿਹੜੀ ਹੈਗੀ ਆ ਪੂਰੇ ਜ਼ਿਲ੍ਹੇ ਵਿੱਚ ਕੀਤੀ ਸੀ ਤੇ ਉਸ ਤੋਂ ਬਾਅਦ ਇੱਕ ਬਲੈਕਆਊਟ ਦਾ ਜਿਹੜਾ ਸੈਸ਼ਨ ਜਿਹੜਾ ਹੈਗਾ ਉਹ ਵੀ ਸ਼ਾਮ ਨੂੰ ਆਪਾਂ ਉਹਦੀ ਤਿਆਰੀ ਜਿਹੜੀ ਹੈਗੀ ਆ ਉਹ ਕੀਤੀ ਸੀ ਪਰ ਹੁਣ ਮੇਰੇ ਧਿਆਨ ਵਿੱਚ ਆਇਆ ਹੈ ਕਿ ਕਈ ਸਾਰੀ ਥਾਵਾਂ ਤੇ ਆ ਲੋਕ ਜਿਹੜਾ ਹੈਗਾ ਉਹ 에ਸੈਂਸ਼ੀਅਲ ਵਸਤੂ ਜਿਹੜਾ ਹੈਗਾ ਉਹ ਖਰੀਦ ਕੇ ਪਾਰੀ ਮਾਤਰਾ ਵਿੱਚ ਕੋਸ਼ਿਸ਼ ਕਰ ਰਹੇ ਨੇ ਕਿ ਉਹਨਾਂ ਨੂੰ ਕਿਸੇ ਤਰੀਕੇ ਦਾ ਖਰਚਾ ਹੈ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਜ਼ਿਲ੍ਹਾ ਬਠਿੰਡਾ ਵਿੱਚ ਕਿਸੇ ਵੀ ਤਰੀਕੇ ਦੇ ਜਿਹੜੇ ਜ਼ਰੂਰੀ ਵਸਤੂ ਨੇ ਉਹਨਾਂ ਦੀ ਕੋਈ ਕਮੀ ਨਹੀਂ ਹੈ ਸਾਡੇ ਕੋਲ ਫੂਡ ਗ੍ਰੇਨਸ ਦਾ ਸਬਸਟੈਂਟ ਸਟਾਕ ਹੈ ਸਾਡੇ ਕੋਲ ਜਿੰਨੇ ਵੀ ਹੋਰ ਬਾਕੀ ਭਾਵੇਂ ਉਹ ਬੇਬੀ ਫੂਲ ਹੋਵੇ ਬਾਕੀ ਸਾਰੀ ਹੋਰ ਚੀਜ਼ਾਂ ਉਹਦਾ ਸਬਸਟੈਂਟ ਸਟਾਕ ਅਵੇਲੇਬਲ ਹੈ ਗੈਸ ਦੀ ਸਪਲਾਈ ਹੋਵੇ ਪੈਟਰੋਲ ਡੀਜ਼ਲ ਵਗੈਰਾ ਇਸ ਤਰੀਕੇ ਦੀ ਜਿੰਨੇ ਵੀ ਸਾਨੂੰ ਜਿਹੜਾ ਹੈਗਾ ਚੀਜ਼ਾਂ ਚਾਹੀਦੀਆਂ ਨੇ ਉਹ ਜ਼ਿਲ੍ਹੇ ਵਰਪੂਰ ਮਾਤਰਾ ਵਿੱਚ ਮੌਜੂਦ ਨਹੀਂ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਕਿਸੇ ਤਰੀਕੇ ਦੀ ਕੋਈ ਪੈਨਿਕ ਬਾਇੰਗ ਦੇ ਵੱਲ ਉਹ ਨਾ ਜਾਣ ਤੇ ਨਾਲ ਹੀ ਮੈਂ ਸਾਰੇ ਜਿਹਨੇ ਸਟਾਕਿਸਟ ਨੇ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਮੇਰੇ ਧਿਆਨ ਵਿੱਚ ਲਿਆਇਆ ਗਿਆ ਹੈ ਕਿ ਕਈ ਸਾਰੀ ਥਾਵਾਂ ਤੇ ਲੋਕ ਚੜਾ ਹੈਗਾ ਜਾਣ ਬੁਝ ਕਰਕੇ ਇੱਕ ਆਰਟੀਫੀਸ਼ੀਅਲ ਸ਼ਾਰਟੇਜ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਨੇ ਕਿ ਇਹ ਚੀਜ਼ਾਂ ਜਿਹੜੀ ਹੈਗੀ ਹੈ ਜ਼ਰੂਰੀ ਵਸਤੂ ਜਿਹੜੇ ਕਿ ਉਹਨਾਂ ਨੂੰ ਛੁਪਾ ਕੇ ਕਿਤਾ ਜੋ ਬਾਅਦ ਵਿੱਚ ਉਹ ਕਿਸੇ ਤਰੀਕੇ ਨਾਲ ਇਹਨੂੰ ਬਲੈਕ ਮਾਰਕੀਟਿੰਗ ਕਰ ਸਕਣ ਇਹਨਾਂ ਦੇ ਬਾਅਦ ਜਿਹੜਾ ਹੈਗਾ ਉਹ ਵਧਾ ਸਕਣ ਉਹਦੇ ਬਾਅਦ ਜਿਹੜਾ ਹੈਗਾ ਗਲਤ ਪ੍ਰੋ आ, एक कौशन एक, इशू करना चाहगा कि इस तरीके की जी गलत जो तो तो सपोर्ट की गलत काम पो तो जो कोई इस तरीके की गलत हरकत करता है जो आ, कि, आ, ब्लैक मार्केटिंग या फिर आर्टिफिशियल शोटेज क्रिएट करने की कोशिश करता है तो खिलाफ आप एसेंशियल कम्यूनिटीज एक्ट की वक् वारावनएसएस की जी सैक्शन है हिसाब उन्होंने खिलाफ कार्रवाई करा मैं पब्लिक ने चाहगा ਟਡੇ ਕੋਲ ਜਿਹੜੇ 에ਸੈਂਸ਼ੀਅਲ ਕਮੋਡਿਟੀਆਂ ਨੇ ਉਹਦੀ ਕੋਈ ਕਮੀ ਨਹੀਂ ਹੈ ਫੂਡ ਗ੍ਰੇਨ ਬੇਬੀ ਫੂਡ ਗੈਸ ਪੈਟਰੋਲ ਡੀਜ਼ਲ ਹਰ ਇੱਕ ਚੀਜ਼ ਜਿਹੜੀ ਹੈ ਕੀ ਹੈ ਜ਼ਿਲ੍ਹੇ ਵਿੱਚ ਸਪਲਾਈ ਦੀ ਕੁਆਂਟੀਟੀ ਵਿੱਚ ਮੌਜੂਦ ਹੈ ਤੁਸੀਂ ਅਨਨੇਸੈਸਰੀ ਪੈਨਿਕ ਬਾਇੰਗ ਨਾ ਕਰੋ ਐਡਮਿਨਿਸਟ੍ਰੇਸ਼ਨ ਤੇ ਵਿਸ਼ਵਾਸ ਕਰੋ ਆਪਾਂ ਤੁਹਾਡੇ ਨਾਲ ਇਸ ਇਹਦੇ ਵਿੱਚ ਤੇ ਨਾਲ ਚੱਲ ਕੇ ਹੀ ਜਿਹੜੀ ਆਪਾਂ ਡਾਇਰੈਕਸ਼ਨਸ ਦੇ ਰਹੇ ਹਾਂ ਉਹਨਾਂ ਨੂੰ ਚੰਗੀ ਤਰੀਕੇ ਨਾਲ ਫੋਲੋ ਕਰੋ ਜਿਵੇਂ ਆਪਾਂ ਕੱਲ ਜਿਹੜਾ ਮੌਕ ਡ੍ਰਿਲ ਦੇ ਸਮੇਂ ਦੀ ਡਾਇਰੈਕਸ਼ਨਸ ਦਿੱਤੀ ਸੀ ਜਿਹੜਾ ਬਲੈਕਆਊਟ ਦੀ ਡਾਇਰੈਕਸ਼ਨਸ ਦਿੱਤੀ ਉਹ ਵੀ ਕਾਫੀ ਹੱਦ ਤੱਕ ਆਲਮੋਸਟ 95% ਲੋਕਾਂ ਨੇ ਉਹਦੀ ਜਿਹੜੀ ਹੈ ਕਿ ਇਹ ਬਿਲਕੁਲ ਪਾਲਣਾ ਕੀਤੀ ਤੇ ਜੇ ਇਸੇ ਤਰੀਕੇ ਨਾਲ ਆਪਾਂ ਐਡਮਿਨਿਸਟ੍ਰੇਸ਼ਨ ਦੀ ਹੈਡਲਾਈਨਸ ਡਾਇਰੈਕਸ਼ਨਸ ਨੂੰ ਜਿਹੜਾ ਹੈਗਾ ਫਾਲੋ ਕਰਾਂਗੇ ਤੇ ਇਹ ਜਿਹੜਾ ਸਮਾਂ ਜਿਹੜਾ ਹੈਗਾ ਏ ਵੀ ਤੱਕ ਜਾਊਗਾ ਇਹ ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ ਕਿ ਕਿਸੇ ਤਰੀਕੇ ਦੀ ਜਿਹੜੀ ਹੋਰ ਵੀ ਆਪਾਂ ਆਪਾਂ ਸੁਣ ਰਹੇ ਨੇ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਚੜਾਏਗਾ ਤੁਸੀਂ ਧਿਆਨ ਨਾ ਦਿਓ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਤਰਫੋਂ ਤੁਹਾਨੂੰ ਭਾਵੇਂ ਉਹ ਸਾਡੇ ਫੇਸਬੁੱਕ ਪੇਜ ਨੇ ਥਾਟੇ ਜਿਹੜੇ ਬਾਕੀ ਸੋਸ਼ਲ ਮੀਡੀਆ ਦੇ ਪੇजेस ਨੇ ਜਾਂ ਫਿਰ ਜਿਹੜਾ ਬਾਕੀ ਆਪਣੇ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਜਾਂ ਫਿਰ ਮੇਰੀ ਟੀਮ ਵੱਲੋਂ ਜਾਂ ਡੀਪੀਆਰਓ ਸਾਹਿਬ ਵੱਲੋਂ ਤੁਹਾਨੂੰ ਥੱਡੇ ਸਾਹਮਣੇ ਜਿਹੜਾ ਹੈਗਾ ਪੇਸ਼ ਕੀਤਾ ਜਾ ਰਿਹਾ ਹੈ ਉਹਦੇ ਤੇ ਤੁਸੀਂ ਧਿਆਨ ਦਿਓ ਬਾਕੀ ਸਾਰੇ ਆਪਵਾਵਾਂ ਨੂੰ ਤੁਸੀਂ ਜਿਹੜੇ ਆ ਗਿਆ ਉਹ ਗਰੀਜ਼ ਕਰੋ ਇੱਕ ਵਾਰ ਫਿਰ ਸਾਰਿਆਂ ਦਾ ਕੱਲ ਦੀ ਜਿਹੜੀ ਮੌਕ ਡ੍ਰਿਲ ਹੈ ਤੇ ਬਲੈਕਆਊਟ ਹੈ ਉਹਦੇ ਵਿੱਚ ਚੰਗੀ ਫੋਲੋ ਕਰਨ ਦੇ ਵਾਸਤੇ ਧੰਨਵਾਦ ਤੇ ਅੱਜ ਦੀ ਜਿਹੜੀ ਡਾਇਰੈਕਸ਼ਨ ਹੈ ਸਾਰ ਮੈਂ ਬੇਨਤੀ ਕਰਾਂਗਾ ਕਿ ਇਹਨੂੰ ਸਾਰੇ ਚੰਗੇ ਤਰੀਕੇ ਨਾਲ ਫੋਲੋ ਕਰਨਗੇ